ਬੈਂਸ ਉਹਨਾਂ ਵੱਲੋਂ, ਬੈਂਸ ਭਰਾ ਮੇਰੇ ਕੋਲ ਆਪ ਆਏ ਫਤਿਹਗੜ੍ਹ ਸਾਹਿਬ। ਉਹਨਾਂ ਨੇ ਆ ਕੇ ਮੈਨੂੰ ਸਰੋਪਾ ਪਾਇਆ ਤੇ ਸਰੋਪਾ ਪਾ ਕੇ ਮੈਨੂੰ ਕਹਿੰਦੇ ਸਾਡੀ ਪਾਰਟੀ ਵੱਲੋਂ ਇਲੈਕਸ਼ਨ ਲੜ। ਮੈਂ ਕਿਹਾ ਜੀ 5 ਦਿਨ ਤਾਂ ਇਲੈਕਸ਼ਨ 'ਚ ਰਹਿ ਗਏ, ਵੀ ਮੈਂ 5 ਦਿਨ 'ਚ ਕੀ ਲੜੂੰਗਾ ਜੀ, 5 ਦਿਨ 'ਚ ਮੇਰੇ ਕੋਲ ਦੋ ਪਿੰਡ ਨਹੀਂ ਕੱਢ ਹੋਣੇ। ਉਹ ਕਹਿੰਦੇ ਨਹੀਂ, ਤੇਰਾ ਰੁਤਬਾ, ਤੇਰਾ ਨਾਮ ਹੈ, ਤੂੰ ਇਲੈਕਸ਼ਨ ਲੜ, ਕੋਈ ਗੱਲ ਨਹੀਂ, ਅਸੀਂ ਤੇਰੇ ਪਿੱਛੇ ਬੈਠੇ ਹਾਂ। 5-7 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਪਤਾ ਕਿੰਨੀ ਕੁ ਵੋਟ ਪੈਂਦੀ ਹੈ, ਪਰ ਫਿਰ ਵੀ ਬਹੁਤ ਵਧੀਆ ਪਿਆਰ ਦਿੱਤਾ ਲੋਕਾਂ ਨੇ। ਪਿੰਡਾਂ ਦੇ ਵਿੱਚ ਗਏ ਆਪਾਂ, ਲੱਡੂਆਂ ਨਾਲ ਤੋਲਿਆ, ਬਹੁਤ ਵਧੀਆ ਉਤਸ਼ਾਹ ਦਿੱਤਾ ਲੋਕਾਂ ਨੇ, ਬੜੀ ਵਧੀਆ ਕਿਰਪਾ ਹੋਈ ਹੈ ਮਹਾਰਾਜ ਸੱਚੇ ਪਾਤਸ਼ਾਹ ਦੀ। 2027 ਦੇ ਵਿੱਚ ਜਿਹੜੀ ਇਲੈਕਸ਼ਨ ਲੜਾਂਗੇ ਉਹ ਇੱਕ ਵੱਡੇ ਪੱਧਰ ਤੇ ਹੋਊਗੀ ਔਰ ਐਮਐਲਏ ਲੋਕਾਂ ਨੂੰ ਬਣ ਕੇ ਦਿਖਾਵਾਂਗੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ। ਸਾਹਿਬਜ਼ਾਦਿਆਂ ਦੀ ਬੜੀ ਕਿਰਪਾ ਹੈ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਜਗਤ ਮਾਤਾ ਮਾਤਾ ਗੁਜਰ ਕੌਰ ਜੀ ਦੀ ਬਹੁਤ ਕਿਰਪਾ ਹੈ ਸੱਚੇ ਪਾਤਸ਼ਾਹ ਦੀ। ਉਹ ਮੈਨੂੰ ਪਤਾ ਹੈ, ਉਹ ਸਮਾਂ ਘੱਟ ਸੀ ਮੇਰੇ ਕੋਲ, ਹੁਣ ਉਹ ਮੇਰੀ ਪਿੱਠ ਨਹੀਂ ਲੱਗਣ ਦੇਣਗੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਇੱਕ ਵੱਡੇ ਪੱਧਰ ਤੇ ਵੱਡੇ ਯੂਥ ਨੂੰ ਲੈ ਕੇ ਨਾਲ, ਤੇ ਜਿਵੇਂ ਭਾਨਾ ਸਿੱਧੂ ਮੈਨੂੰ ਫੁੱਲ ਸਪੋਰਟ ਕਰਦਾ।